ਇਸੇ ਚੀਜ਼ ਦਾ ਫਾਇਦਾ anupam kher ਵਰਗੇ ਗੰਜੇ ਸਾਲੇ ਮੋਦੀ ਦੇ ਚਮਚੇ ਮੂਤ ਪੀਣੇ ਤੇ ਗੋਹਾ ਖਾਣੇ ਉਠਾਉਂਦੇ। ਸਰਕਾਰਾਂ ਨੂੰ ਵੀ ਪਤਾ ਕਿ ਪੰਜਾਬ ਦੀ ਨਵੀਂ ਪੀੜ੍ਹੀ ਅੱਧੀ ਕੁ ਚਿੱਟੇ ਵੱਲ ਹੋ ਤੁਰੀ, ਅੱਧੀ ਕੁ ਸਿੰਗਰਾਂ ਵੱਲ ਹੋ ਤੁਰੀ ਤੇ ਬਾਕੀ ਜਿਹੜੀ ਮੋਟੀ ਰਹਿੰਦੀ ਸੀ ਉਹ ਵਿਦੇਸ਼ਾਂ ਦੇ ਵਿੱਚ ਜਾ ਕੇ ਦਿਹਾੜੀਆਂ ਕਰਨ ਨੂੰ ਹੋ ਤੁਰੀ। ਦੋਸਤੋ, ਮੋਦੀ ਦਾ ਚਮਚਾ ਤੇ ਬਹੁਤ ਹੀ ਕੁੱਤਾ ਇਨਸਾਨ ਮੈਂ ਤਾਂ ਇਹ ਕਹੂੰਗਾ, ਇਹ ਗੰਜਾ ਟਕਲਾ anupam kher, ਉਸ ਨੇ diljit dosanjh ਦੇ ਖਿਲਾਫ ਫੇਰ ਇੱਕ ਬਿਆਨ ਦਿੱਤਾ। ਉਹ ਕਹਿੰਦਾ ਜੀ, ਕਹਿੰਦਾ ਜੇ ਕੋਈ ਗਵਾਂਢੀ ਮੇਰੀ ਭੈਣ ਦਾ ਸਿੰਦੂਰ ਉਜਾੜ ਦੇਵੇ ਤਾਂ ਜੇ ਉਹ ਕਲਾਕਾਰ ਹੋਵੇ ਤਾਂ ਮੈਂ ਉਸ ਨੂੰ ਆਪਣੇ ਨਾਲ ਤਬਲਾ ਵਜਾਉਣ ਲਈ ਇਨਵਾਈਟ ਨਹੀਂ ਕਰਾਂਗਾ। ਉਸ ਦੇ ਕਹਿਣ ਦਾ ਮਤਲਬ ਇਹ ਆ ਕਿ ਜਿਵੇਂ ਪਾਕਿਸਤਾਨ ਨੇ ਸਾਡੇ ਦੇਸ਼ ਤੇ ਹਮਲਾ ਕੀਤਾ ਤਾਂ ਫਿਰ ਦਿਲਜੀਤ ਉਹਨਾਂ ਦੇ ਕਲਾਕਾਰਾਂ ਨੂੰ ਆਪਣੀਆਂ ਫਿਲਮਾਂ ਦੇ ਵਿੱਚ ਲੈਂਦਾ। ਇਹ ਜਿਹੜਾ ਇਹ ਚਮਚਾ ਨਾ ਮੋਦੀ ਦਾ ਚਾਟੂਕਾਰ ਪਹਿਲਾਂ ਤੋਂ ਹੀ, ਇਹਦੀ ਜਿਹੜੀ ਘਰ ਵਾਲੀ ਆ ਜੀ ਕਿਰਨ ਖੇਰ, ਉਹਨੇ punjab ਚੁਰਾਸੀ ਫਿਲਮ ਦੇ ਵਿੱਚ ਦਿਲਜੀਤ ਦੀ ਮਾਂ ਦਾ ਕਿਰਦਾਰ ਨਿਭਾਇਆ ਸੀ। ਉਦੋਂ ਉਹ ਦਿਲਜੀਤ ਨੂੰ ਤਾਰੀਫਾਂ ਕਰਦੀ ਨਹੀਂ ਸੀ ਥੱਕਦੀ ਕਿ ਦਿਲਜੀਤ ਵਰਗਾ ਤਾਂ ਜੀ ਆਰਟਿਸਟ ਹੀ ਕੋਈ ਨਹੀਂ। ਉਦੋਂ ਇਹ ਟਕਲਾ anupam kher ਵੀ ਕਹਿੰਦਾ ਸੀ ਕਿ ਦਿਲਜੀਤ ਜੀ ਬਹੁਤ ਹੀ ਕਮਾਲ ਦੇ ਮੁੱਦੇ ਚੱਕਦਾ। ਪਰ ਇਹ ਜੀ ਜਦੋਂ ਦਾ ਮੋਦੀ ਦਾ ਅੰਨ੍ਹਾ ਭਗਤ ਬਣਿਆ, ਇਸ ਸਾਲੇ ਨੂੰ ਪਹਿਲਾਂ ਕੋਈ ਇਹ ਗੱਲ ਪੁੱਛੇ ਕਿ ਤੂੰ ਦਾ ਕਸ਼ਮੀਰ ਫਾਈਲ ਮੂਵੀ ਤੁਸੀਂ ਬਣਾਈ, ਉਹ ਕਿੱਡੀ ਪ੍ਰੋਪੇਗੈਂਡਾ ਮੂਵੀ ਸੀ। ਉਸ ਦੇ ਵਿੱਚ ਇਹਨਾਂ ਨੇ ਜੀ ਇਹ ਦਿਖਾਇਆ ਕਿ ਕਸ਼ਮੀਰੀ ਪੰਡਤਾਂ ਦੇ ਉੱਪਰ ਤਾਂ ਬੇਤਹਾਸ਼ਾ ਹੀ ਜ਼ੁਲਮ ਹੋਇਆ ਤੇ ਹੋ ਰਿਹਾ, ਤੇ ਉਸ ਉਸ ਵਿੱਚ ਇਹ ਗੰਜੇ ਨੇ ਇਹੀ ਰੋਲ ਕੀਤਾ ਸੀ ਕਿ ਮੈਂ ਤਾਂ ਜੀ ਬਹੁਤ ਹੀ ਜ਼ਿਆਦਾ ਪ੍ਰਤਾੜਿਤ ਬੰਦਾ। ਪਰ ਇਹਨੂੰ ਕੋਈ ਪੁੱਛੇ ਕਿ ਜੇ ਕਸ਼ਮੀਰ ਫਾਈਲਜ਼ ਵਰਗੀ ਨਫ਼ਰਤ ਫੈਲਾਉਣ ਵਾਲੀ ਫਿਲਮ ਬਣ ਸਕਦੀ ਆ, ਤੂੰ ਉਸ ਨੂੰ ਬਹੁਤ ਵੱਧ ਚੜ੍ਹ ਕੇ ਪ੍ਰਮੋਟ ਕਰ ਸਕਦਾ, ਤੇ ਇਹ ਧਾਰਮਿਕ ਕੱਟੜਤਾ ਰੱਖਣ ਵਾਲੀ ਸਾਡੀ ਭਾਰਤ ਸਰਕਾਰ ਉਹ ਫਿਲਮ ਨੂੰ ਟੈਕਸ ਫ੍ਰੀ ਕਰ ਸਕਦੀ ਆ, ਤਾਂ ਸਾਲਿਓ punjab ਪਚਾਨਵੇਂ ਫਿਲਮ ਕਿਉਂ ਨਹੀਂ ਰਿਲੀਜ਼ ਹੋ ਸਕਦੀ? jaswant singh khalra ਜਿਹਨੇ ਮਰੇ ਹੋਏ ਨੌਜਵਾਨਾਂ ਦੀ ਸੂਚੀ ਰਿਲੀਜ਼ ਕਰਨੀ ਸੀ ਤੇ ਸਾਡੇ ਸਿਸਟਮ ਦੇ ਪੋਤੜੇ ਫੋਲਣੇ ਸੀ ਤੇ ਪਤਾ ਨਹੀਂ ਕਿੰਨੇ ਕੁ ਅਫਸਰ ਰਹਿੰਦੀ ਉਮਰ ਤੱਕ ਜੇਲ੍ਹ ਦੇ ਵਿੱਚ ਸੜਦੇ, ਜਿਨ੍ਹਾਂ ਨੇ ਉਦੋਂ ਅਠਾਰਾਂ, ਸਤਾਰਾਂ ਸਾਲ, ਉੱਨੀ ਸਾਲ, ਵੀਹ ਸਾਲ ਦੇ ਮੁੰਡਿਆਂ ਨੂੰ ਝੂਠੇ ਮੁਕਾਬਲੇ ਬਣਾ ਕੇ ਉਹਨਾਂ ਦੀਆਂ ਲਾਸ਼ਾਂ ਤੱਕ ਨੂੰ ਖੁਰਦ-ਬੁਰਦ ਕਰਤਾ। ਉਹ ਹਿਊਮਨ ਰਾਈਟਸ ਦੀ ਗੱਲ ਕਰਦਾ ਸੀ jaswant singh khalra. ਇਹ ਤਾਂ ਕਿਸੇ ਸਰਕਾਰ ਨਾਲ ਵੀ ਸੰਬੰਧਿਤ ਹੈ ਨਹੀਂ, ਨਾ ਉਹ ਕਿਸੇ ਸਰਕਾਰ ਨੂੰ ਖਤਰਾ ਇਹ ਗੱਲ ਤੋਂ, ਨਾ ਕਿਸੇ ਹੋਰ ਨੂੰ, ਤੇ ਫਿਰ ਉਹਨੂੰ ਕਿਉਂ ਰੋਕਿਆ ਜਾਂਦਾ? ਇਹ ਗੱਲ ਇਹ ਆ ਕਿ ਜਦੋਂ ਵੀ ਪੰਜਾਬ ਦੀ ਗੱਲ ਕੋਈ ਪੱਗ ਵਾਲਾ ਬੰਦਾ ਅੱਗੇ ਵੱਧਦਾ ਤਾਂ ਇਹਨਾਂ ਦੇ ਸਾਲਿਆਂ ਦੇ ਮਿਰਚਾਂ ਲੱਗ ਜਾਂਦੀਆਂ ਨੇ। ਇਹਨਾਂ ਨੂੰ ਇਹ ਹੁੰਦਾ ਕਿ ਪੰਜਾਬੀ ਬੰਦਾ, ਖਾਸ ਕਰ ਸਿੱਖ ਬੰਦਾ, ਇਹ ਨਾ ਕੋਈ ਅੱਗੇ ਵਧ ਜਾਵੇ। jaswant singh khalra ਦੀ ਫਿਲਮ ਦੇ ਉੱਪਰ ਬੈਨ ਲਾਉਣ ਦਾ ਸਿੱਧਾ ਸਿੱਧਾ ਮਤਲਬ ਇਹੀ ਆ ਕਿ ਇਹ ਪੰਜਾਬ ਦੇ ਜਿਹੜੇ ਵੀ ਸੂਰਮੇ, ਯੋਧੇ, ਸ਼ਹੀਦ ਜਾਂ ਕਹਿ ਲਓ ਪੰਜਾਬ ਦਾ ਦੁੱਖ ਆਪਦੇ ਦਿਲ 'ਚ ਰੱਖਣ ਵਾਲੇ ਲੋਕ, ਉਹਨਾਂ ਨੂੰ ਇਹ ਮੂਹਰੇ ਆਉਣ ਨਹੀਂ ਦੇਣਾ ਚਾਹੁੰਦੇ। ਇਹ ਚਾਹੁੰਦੇ ਨੇ ਕਿ ਪੰਜਾਬ ਦੀ ਜਿਹੜੀ ਨਵੀਂ ਪੀੜ੍ਹੀ ਆ ਉਹ ਇਹਨਾਂ ਨੂੰ ਆਪਣਾ ਇਤਿਹਾਸ ਜਾਣ ਕੇ ਇਹਨਾਂ ਦੇ ਅੰਦਰ ਕਿਤੇ ਉਹ ਸਿੱਖੀਜ਼ਮ, ਖਾਲਸਾ ਰਾਜ ਵਾਲੀ ਦਲੇਰੀ ਤੇ ਉਹ ਸਿੱਖੀ ਸਿਧਾਂਤ ਜਿਹੜੇ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ, ਬੰਦਾ ਸਿੰਘ ਬਹਾਦਰ, ਹਰੀ ਸਿੰਘ ਨਲੂਆ ਵਰਗੇ ਨਿੱਡਰ ਤੇ ਦਲੇਰ ਜਰਨੈਲਾਂ ਨੇ ਦਿੱਤੇ ਨੇ, ਕਿਤੇ ਉਹ ਨਾ ਇਹਨਾਂ ਦੇ ਅੰਦਰ ਫੇਰ ਆ ਜਾਣ। ਤਾਂ ਇਹ ਸਾਨੂੰ ਤੰਗ ਤਾਂ ਅੱਜ ਹੀ ਕਰੀ ਜਾਂਦੇ ਨੇ। ਪੰਜਾਬ ਨੇ ਦਿੱਲੀ ਧਰਨੇ ਦੇ ਵਿੱਚ ਇਹ ਦਿਖਾਤਾ ਕਿ ਸਭ ਤੋਂ ਵੱਡੀ ਤਾਕਤ ਅੱਜ ਭਾਰਤ ਦੇ ਵਿੱਚ ਕੌਣ ਹੈ ਜੀ? ਸੈਂਟਰ ਸਰਕਾਰ ਹੀ ਹੁੰਦੀ ਆ। ਤਾਂ ਮੋਦੀ ਨੂੰ ਗੋਡਣਿਆਂ ਪਰਨੇ ਕਰਤਾ ਸੀ ਨਾ ਉਦੋਂ ਕਾਨੂੰਨ ਵਾਪਸ ਕਰਵਾਏ। ਇਹ ਸਾਲੇ ਐਂ ਡਰਦੇ ਨੇ ਕਿ ਜੇ ਇਹਨਾਂ ਦੀ ਨੌਜਵਾਨ ਪੀੜ੍ਹੀ ਚੰਗੀ ਤਰ੍ਹਾਂ ਜਾਗ ਗਈ ਤਾਂ ਫੇਰ ਸਾਡਾ ਕੀ ਬਣੂ, ਇਹ ਤਾਂ ਹੁਣੀ ਮਾਨ ਨਹੀਂ। ਇਸ ਲਈ ਸਮਝੋ ਪੰਜਾਬੀਓ, ਆਪਦੇ ਜਵਾਕਾਂ ਨੂੰ ਇਹਨਾਂ ਨਚਾਰਾਂ ਤੋਂ ਦੂਰ ਰੱਖੋ, ਆਪਦੇ ਇਤਿਹਾਸ ਨਾਲ, ਆਪਦੇ ਯੋਧਿਆਂ ਨਾਲ, ਸ਼ੂਰਵੀਰਾਂ ਨਾਲ ਜੋੜੋ ਤੇ ਆਪਦੇ ਗੁਰੂਆਂ ਦੇ ਸਿਧਾਂਤਾਂ ਬਾਰੇ ਦੱਸੋ ਕਿ ਸਾਡੀਆਂ ਜੜ੍ਹਾਂ ਕਿੰਨੀਆਂ ਕੁਰਬਾਨੀਆਂ ਤੇ ਖੂਨ ਦੀਆਂ ਨਦੀਆਂ ਬਹਾ ਕੇ ਸਾਨੂੰ ਇਹ ਸਿੱਖੀ ਤੇ ਸਰਦਾਰੀ ਮਿਲੀ ਆ, ਇਸ ਦਾ ਮੁੱਲ ਤੇ ਇਸ ਦੀ ਵੈਲਿਊ ਕੀ ਆ, ਇਹ ਸਮਝਾਇਆ ਕਰੋ, ਨਾ ਕਿ ਉਹਨਾਂ ਨੂੰ ਕਹੋ ਜੀ ਆਹ ਬੱਬੂ ਮਾਨ ਦਾ ਗਾਣਾ ਸੁਣਾ ਦੇ, ਆਹ ਸਿੱਧੂ ਦਾ ਗਾਣਾ ਸੁਣਾ ਦੇ। ਉਹ ਗੱਲਾਂ ਤੇ ਨਾ ਚਾਂਭਲਿਆ ਕਰੋ। ਇਸੇ ਚੀਜ਼ ਦਾ ਫਾਇਦਾ anupam kher ਵਰਗੇ ਗੰਜੇ ਸਾਲੇ ਮੋਦੀ ਦੇ ਚਮਚੇ ਮੂਤ ਪੀਣੇ ਤੇ ਗੋਹਾ ਖਾਣੇ ਉਠਾਉਂਦੇ ਨੇ ਤੇ ਸਰਕਾਰਾਂ ਨੂੰ ਵੀ ਪਤਾ ਕਿ ਪੰਜਾਬ ਦੀ ਨਵੀਂ ਪੀੜ੍ਹੀ ਅੱਧੀ ਕੁ ਚਿੱਟੇ ਵੱਲ ਹੋ ਤੁਰੀ, ਅੱਧੀ ਕੁ ਸਿੰਗਰਾਂ ਵੱਲ ਹੋ ਤੁਰੀ ਤੇ ਬਾਕੀ ਜਿਹੜੀ ਮੋਟੀ ਰਹਿੰਦੀ ਸੀ ਉਹ ਵਿਦੇਸ਼ਾਂ ਦੇ ਵਿੱਚ ਜਾ ਕੇ ਦਿਹਾੜੀਆਂ ਕਰਨ ਨੂੰ ਹੋ ਤੁਰੀ। ਮਤਲਬ ਪੰਜਾਬ ਦੀਆਂ ਜੜ੍ਹਾਂ ਖੋਖਲੀਆਂ ਕਰਨ ਨੂੰ ਪਹਿਲਾਂ ਤੋਂ ਲੱਗੇ ਹੋਏ ਨੇ। ਫਿਰ ਵੀ ਸਾਡੀ ਜਿਹੜੀ ਕੌਮ ਆ ਆਪਣੀ ਦਲੇਰੀ, ਸਮਝ ਤੇ ਸੂਝ-ਬੂਝ ਕਰਕੇ ਅੱਗੇ ਵਧ ਰਹੀ ਆ। ਜੇ ਕੋਈ ਵੀ ਸਾਡੀ ਜਗ੍ਹਾ ਤੇ ਕੌਮ ਹੁੰਦੀ ਤਾਂ ਅੱਜ ਨੂੰ ਕਦੋਂ ਦੀ ਇਹਨਾਂ ਨੇ ਉਹ ਖਤਮ ਕੀਤੀ ਹੁੰਦੀ। ਇਸ ਲਈ ਸਾਡਾ ਫਰਜ਼ ਬਣਦਾ ਕਿ ਅਸੀਂ ਬੱਚਿਆਂ ਨੂੰ ਜਨਮ ਤੋਂ ਹੀ ਆਪਣੇ ਇਤਿਹਾਸ ਤੇ ਆਪਣੀਆਂ ਕੁਰਬਾਨੀਆਂ ਵਾਲੇ ਯੋਧੇ ਸ਼ੂਰਵੀਰ ਸ਼ਹੀਦਾਂ ਨਾਲ ਜੋੜੀਏ, ਨਾ ਕਿ ਇਹਨਾਂ ਨਚਾਰਾਂ ਨਾਲ। ਤੇ ਗੰਜੇ anupam kher ਨੂੰ ਗਰਮਾ ਗਰਮ ਪ੍ਰਸ਼ਾਦ ਕਮੈਂਟਾਂ ਦੇ ਵਿੱਚ ਦੇਣਾ ਤੁਹਾਡਾ ਤੇ ਮੇਰਾ ਜਨਮ ਸਿੱਧ ਅਧਿਕਾਰ ਆ। ਇਸ ਅਧਿਕਾਰ ਦੀ ਵਰਤੋਂ ਕਰਦੇ ਹੋਏ ਉਸ ਗੰਦੇ ਨੂੰ ਦਿਓ ਜੀ ਪ੍ਰਸ਼ਾਦ। ਮਿਲਦਾ ਹਾਂ ਕਿਸੇ ਹੋਰ ਜਾਣਕਾਰੀ ਭਰਪੂਰ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।